सर, आपका नाम?
ਮਨਜਿੰਦਰ ਸਿੰਘ ਸਰ।
सर, जिन लोगों ने आपको कीमती समय निकालकर इस मुकाम पर पहुंचाया, सर, उन लोगों के प्रति आप क्या कहना चाहते हो?
ਉਹਨਾਂ ਵਾਸਤੇ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ ਤੇ ਅਸੀਂ ਪਿੰਡ ਦੇ ਵਿਕਾਸ ਕਰਨ ਵਾਸਤੇ ਜੋ ਵੀ ਸਾਡੇ ਵਿਕਾਸ ਆ ਉਹ ਕਰਾਂਗੇ।
सर, आपके गांव के कौन कौन से विकास है जो होने वाले हैं?
ਵਿਕਾਸ ਤੇ ਬਹੁਤ ਜ਼ਿਆਦਾ ਹੋਣ ਵਾਲੇ ਨੇ ਜੀ, ਕਿਉਂਕਿ ਇੱਕ ਛੱਪੜ ਦਾ ਆ ਬਹੁਤ ਜ਼ਿਆਦਾ ਆ, ਇੱਕ ਤੇ ਸੜਕ ਆ ਮੇਨ ਗੁਰਦੁਆਰੇ ਦੀ ਜਿਹੜੀ, ਉਹ ਤੇ ਬਹੁਤ ਜ਼ਿਆਦਾ ਕੰਮ ਖਰਾਬ ਹੈ, ਕੋਈ ਚੱਕੜ ਬਹੁਤ ਜ਼ਿਆਦਾ, ਉਹ ਸੜਕ ਬਿਲਕੁਲ ਬਣਨ ਵਾਲੀ ਆ, ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਆ। ਤੇ ਮਤਲਬ ਜਿਹੜੇ ਜਿਹੜੇ ਵੀ ਕੰਮ ਕਰਨ ਵਾਲੇ ਆਪਾਂ ਜ਼ਰੂਰ ਕਰਾਂਗੇ।
सर, जो नौजवान पीढ़ी है नशे की वजह से बहुत ज़्यादा बर्बाद हो रही है, आने वाली नौजवान पीढ़ी को आप क्या मैसेज देना चाहते हो?
ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਨਸ਼ਾ ਛੱਡਣ ਤੇ ਨਸ਼ਾ ਨਾ ਆਵੇ ਸਾਡੇ ਗਾਉਂ ਦੇ ਵਿੱਚ, ਨਸ਼ਾ ਨਾ ਆਵੇ ਤੇ ਨਾ ਨਹੀਂ ਨਸ਼ਾ ਕਰਨ। ਤੇ ਕਿਉਂਕਿ ਨਸ਼ਾ ਬਹੁਤ ਜ਼ਿਆਦਾ ਆਉਣ ਡਿਆ, ਨਸ਼ਾ ਕੋਈ ਇਹਨੂੰ ਡੱਕਣ ਵਾਲਾ ਕੋਈ ਨਹੀਂ ਹੈਗਾ। ਘਰ ਘਰ ਦੇ ਵਿੱਚ ਨਸ਼ਾ ਇਹਨਾਂ ਪਹੁੰਚਾ ਦਿੱਤਾ ਆ। ਮੁੰਡੇ ਗਲੀਆਂ ਦੇ ਵਿੱਚ ਬੈਠੇ ਨੇ ਪੁੜੀਆਂ ਲੈ ਕੇ, ਜਦੋਂ ਜਿਹੜਾ ਕੋਈ ਜਾਂਦਾ ਉਸੇ ਵੇਲੇ ਉਹਨੂੰ ਨਸ਼ਾ ਦਿਓ, ਉਹ ਲੈ ਕੇ ਤੇ ਉਸੇ ਵੇਲੇ ਘਰ ਨੂੰ ਲੈ ਜਾਂਦਾ। ਤੇ ਨਸ਼ਾ ਬਹੁਤ ਜ਼ਿਆਦਾ ਸਾਡੇ ਪਿੰਡ ਚੱਲਣ ਡਿਆ।
सर, जो लोहड़ी का त्यौहार आ रहा है, जो चाइना डोर का जो लोग इस्तेमाल कर रहे हैं, उससे जीव जंतु लोगों की मौत हो चुकी है, तो सर, आप चाइना डोर के बारे में क्या कहना चाहते हो?
ਇਹ ਸਾਰਾ ਸਰਕਾਰਾਂ ਦਾ ਕੰਮ ਹੈ ਜੀ। ਜੇ ਸਰਕਾਰਾਂ ਚਾਹਣ ਤੇ ਇਹ ਕੰਮ ਬੰਦ ਹੋ ਸਕਦਾ, ਕਿਉਂਕਿ ਇਹ ਸਰਕਾਰ ਜਿਹੜੀ ਆ ਇਹ ਕੰਮ ਕਰਦੀ ਹੈ, ਬੰਦ ਵੀ ਕਰ ਸਕਦੀ ਆ। ਕਿਉਂਕਿ ਜਦੋਂ ਇਹ ਜੋ ਵੀ ਮੁੱਦਾ ਹੈ ਸਰਕਾਰ ਸਿਰੋਂ ਉੱਠਦਾ ਹੈ। ਜੇ ਸਰਕਾਰ ਇਹ ਮੁੱਦਾ ਬੰਦ ਕਰਨਾ ਚਾਹਵੇ ਤੇ ਅੱਜ ਕਰ ਸਕਦੀ ਆ, ਕਿਉਂਕਿ ਇਹ ਸਾਰਾ ਜਿੰਨਾ ਵੀ ਆ ਇਹ ਮਾਲ ਜਿਹੜਾ ਵਿਕਣ ਡਿਆ, ਬਹੁਤ ਜ਼ਿਆਦਾ ਚਾਈਨਾ ਡੋਰ ਵਿਕਣ ਡਈ ਆ, ਬਹੁਤ ਜ਼ਿਆਦੀਆਂ ਇਹਨਾਂ ਨਾਲ ਮੌਤਾਂ ਹੁੰਦੀਆਂ ਨੇ ਤੇ ਬਹੁਤ ਜ਼ਿਆਦਾ ਮਾੜੀ ਆ।
सर, जो लोगों ने आपको कीमती समय निकाल कर वोट दिया, चाहे सर, आपके गांववासी लोग हैं, उनको आप क्या संदेश देना चाहते हो?
ਮੈਂ ਸੰਦੇਸ਼, ਇੱਕ ਤੇ ਸਾਡੇ ਗਾਉਂ ਦੇ ਵਿੱਚ ਦੋ ਡਿਪੂ ਆ ਤੇ ਕਣਕ ਕਿਸੇ ਦੀ ਨਹੀਂ ਆਉਂਦੀ ਅਜੇ ਤੱਕ। ਜੇ ਕਣਕ ਆਉਂਦੀ ਆ ਤੇ 15 ਕਿਲੋ ਉਹਨਾਂ ਦੀ ਪਰਚੀ ਕੱਟੀ ਜਾਂਦੀ ਆ ਤੇ ਕਣਕ ਉਹਨਾਂ ਨੂੰ 12-12 ਕਿਲੋ ਮਿਲਦੀ ਆ, ਕਿਉਂਕਿ ਇਹ ਵੀ ਸਮੱਸਿਆ ਬਹੁਤ ਤਗੜੀ ਆ। ਇੱਕ ਸਾਡੇ ਗਾਉਂ ਦੇ ਵਿੱਚ ਪਾਰਟੀ ਬਾਜੀ ਕਰਕੇ ਸਾਡੇ ਪਿੰਡ ਵਿੱਚ ਕਣਕ ਨਹੀਂ ਆਈ ਜਾਂਦੀ, ਕਿਉਂਕਿ ਇਹ ਕਣਕ ਸਾਡੇ ਪਿੰਡ ਆਉਣੀ ਚਾਹੀਦੀ ਆ, ਇੱਥੇ ਡਿਪੂ ਹੋਣੇ ਚਾਹੀਦੇ, ਇੱਥੇ ਵੰਡਣੀ ਚਾਹੀਦੀ ਆ ਲੋਕਾਂ ਨੂੰ। ਇਹ ਜ਼ਿਆਦਾ ਮੁਸ਼ਕਲ ਆਉਂਦੀ ਆ ਸਭ ਤੋਂ ਜ਼ਿਆਦਾ।
ठीक है सर। नमस्ते सर। सर, आपका नाम?
ਨਮਸਤੇ ਜੀ, ਨਾਮ ਪ੍ਰਗਟ ਸਿੰਘ, ਪਿੰਡ ਨੇਸ਼ਟਾ।
सर, जो आपके गांव के सरपंच बने, उनके बारे में आप क्या कहना चाहते हो?
ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਚੈਨਲ ਵਾਲਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੇ ਸਾਡੇ ਪਿੰਡ ਵਿੱਚ ਪਹੁੰਚੇ ਜੇ ਤੇ ਜਿਨ੍ਹਾਂ ਨੇ ਚਲੋ ਕਵਰੇਜ ਕਰਨੀ, ਸਾਡੀਆਂ ਜਿਹੜੀਆਂ ਮੁਸ਼ਕਲਾਂ ਵਾ ਕੋਈ ਜਿਹੜੀਆਂ ਤੁਸੀਂ ਸਰਕਾਰ ਤੱਕ ਪਹੁੰਚਾਉਣੀਆਂ ਵਾ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸਭ ਤੋਂ ਪਹਿਲਾਂ। ਬਾਕੀ ਜਿਹੜਾ ਪਿੰਡ ਦੇ ਵਿੱਚ ਸਾਡੀਆਂ ਮੁਸ਼ਕਲਾਂ ਜਿਹੜੀਆਂ, ਸਰਪੰਚ ਸਾਹਿਬ ਨੇ ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਦੇ 24 ਘੰਟੇ ਉਹਨਾਂ ਦੇ ਨਾਲ ਆ, ਦਿਨ ਰਾਤ ਨਾਲ ਆ। ਕੋਈ ਵੀ ਉਹਨਾਂ ਨੂੰ ਮੁਸ਼ਕਲ ਆਉਂਦੀ ਆ ਤੇ ਉਹਨਾਂ ਦੇ ਨਾਲ ਆ ਅਸੀਂ ਹਰ ਟਾਈਮ ਨਾਲ ਆ।
सर, जो बॉर्डर के आसपास के जितने भी गांव हैं, नौजवान जो पीढ़ी है नशे की तरफ बढ़ती जा रही है, जो तस्करी हो रही है नशे की, सर उसके बारे में सर आप क्या कहना चाहते हो?
ਉਹਦਾ ਸਭ ਤੋਂ ਅਸੀਂ ਤੇ ਹਰ ਪਿੰਡਾਂ ਵਾਲਿਆਂ ਨੂੰ ਇਹ ਬੇਨਤੀ ਕਰਾਂਗੇ, ਸਰਪੰਚਾਂ ਨੂੰ, ਮੈਂਬਰਾਂ ਨੂੰ, ਆਪਣਾ ਪੰਚਾਇਤਾਂ ਜਿਹੜੀਆਂ ਬਣੀਆਂ ਉਹਨਾਂ ਨੂੰ ਵੀ ਇਹ ਕਹਾਂਗੇ, ਪਿੰਡ ਵਾਲਿਆਂ ਨੂੰ ਕਹਾਂਗੇ ਕਿ ਇਹ ਚੀਜ਼ ਰੋਕਣੀ ਆਪਣਾ ਵੀ ਨਾਲ ਫਰਜ਼ ਬਣਦਾ, ਕਿਉਂਕਿ ਆਪਾਂ ਜਿੱਥੇ ਕਿਤੇ ਨਸ਼ਾ ਚੱਲਦਾ ਜਾਂ ਕੋਈ ਵੇਚਦਾ ਉਹਦੇ ਬਾਰੇ ਆਪਾਂ ਪੁਲਿਸ ਨੂੰ ਵੀ ਦੱਸੀਏ। ਪਰ ਜੇ ਪੁਲਿਸ ਨੂੰ ਦੱਸਦੇ ਵੀ ਆ ਤੇ ਵੈਸੇ ਪੁਲਿਸ ਨਹੀਂ ਕੁਝ ਕਰਦੀ, ਕਿਉਂਕਿ ਪੁਲਿਸ ਵੀ ਪੈਸੇ ਲੈ ਕੇ ਛੱਡ ਦਿੰਦੀ ਆ। ਤੇ ਬਾਕੀ ਇਹ ਕਿ ਆਪਣਾ ਪੰਚਾਇਤਾਂ ਦਾ ਜੇ ਸਹਿਯੋਗ ਹੋਵੇ ਤੇ ਸਭ ਕੁਝ ਕਰ ਸਕਦੇ ਆ, ਨਾਲ ਪੰਚਾਇਤਾਂ ਦਾ ਸਹਿਯੋਗ ਜ਼ਰੂਰੀ ਆ। ਬਾਕੀ ਇਹ ਸੰਦੇਸ਼ ਦਾਂਗੇ ਕਿ ਜਿਹੜੇ ਆਪਣੀ ਜਾਨਾਂ ਬਚਾਓ, ਕਿਉਂਕਿ ਆਪਾਂ ਰਾਖੀ ਨਹੀਂ ਕਰ ਸਕਦੇ, ਕਿ ਆਪਣੇ ਬੱਚਿਆਂ ਦੀ ਰਾਖੀ ਕਰਾਂਗੇ ਕਿ ਆਪਾਂ ਕੰਮ ਕਰਾਂਗੇ, ਕੀ ਕਰਾਂਗੇ, ਕੁਝ ਨਹੀਂ ਕਰ ਸਕਦੇ। ਬਾਕੀ ਇਹ ਤੇ ਸਰਕਾਰਾਂ ਵੀ ਸਾਥ ਦੇਣ, ਨਾਲ ਪੰਚਾਇਤਾਂ ਸਾਥ ਪਿੰਡ ਦੇਣ, ਸਭ ਕੁਝ ਬੰਦ ਫਿਰ ਹੋਊਗਾ।